ਔਰ 16 ਦੇ ਟਾਇਰ ਆ ਗਏ ਸਾਰੇ ਲੁਧਿਆਣੇ ਦੇ। ਕਰਤਾਰ 7,74,000, 50 ਪਾਵਰ ਦਾ ਹੋਣਾ। ਇਹ 4536, 8,44,000, 4x4 ਕਰਤਾਰ ਟਰੈਕਟਰ 4x4। ਕੀਮਤ ਹੈ ਜੀ 16 ਲੱਖ। ਸਾਰੀ ਡਿਟੇਲ ਲਿਖੀ ਹੋਈ ਹੈ। 4x4। ਇਹ ਟਰੈਕਟਰ ਦੇ ਪਿੱਛੇ ਟਰੈਕਟਰ ਆ, ਵੱਡੇ ਟਰੈਕਟਰ ਦੀ ਲਿਫਟ ਕਰਕੇ ਖੜ੍ਹਾਈ ਹੋਈ ਹੈ। ਹਾਂ। ਕੀਮਤ ਹੈ 7,74,000। ਇਹ 4x4 ਆ ਗਿਆ ਜੀ, 5836 ਕਰਤਾਰ, 1045। 5836
ਇੰਪਲੀਮੈਂਟ ਲਾਂਚ ਹੋਇਆ ਜਿਹਦੇ ਵਿੱਚ ਲੋਹੇ ਦੇ ਬਹੁਤ ਵਧੀਆ ਲਾਂਚ ਹੋਇਆ ਹੈ।
ਕਰਤਾਰ।
ਮਿੰਨੀ ਜਹਾਜ਼ ਵੀ ਕਹਿੰਦੇ ਨੇ,
7,90,000 ਦਾ ਮੱਕੀ ਵਾਲਾ ਕਟਰ।
ਲਾਂਚ ਹੋਇਆ, ਉਸ ਦੇ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ
ਇਹ ਕਰਤਾਰ ਹੈ ਜੀ, ਉਹ ਕਰਤਾਰ। ਤੇ 4x4, one piece show. ਕਮਾਲ ਤਾਂ ਇਹ ਕਰੀ ਪਈ ਹੈ। ਪੂਰੀ ਧੱਕ ਪਾਉਂਦੇ ਨੇ ਜੀ। ਸਾਹਮਣੇ ਲੈਂਡ ਫੋਰਸ ਆ, ਉਹ ਵੀ ਦੇਖਾਂਗੇ ਇਹ ਤੋਂ ਬਾਅਦ। ਖੁੱਲ੍ਹਾ ਡੈਸ਼ਬੋਰਡ ਪੂਰਾ ਹੈ, ਪੈਰਦਾਨ ਖੁੱਲ੍ਹਾ ਜੀ, ਚਾਰ ਲੀਵਰ ਨੇ ਕਲੱਚ।